ਜੇਕਰ ਤੁਸੀਂ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਦੂਰ ਜਾਣ ਦੀ ਲੋੜ ਨਹੀਂ। ਹੁਣ ਪੰਜਾਬ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਈਕੋ ਟੂਰਿਜ਼ਮ ਨੂੰ ਵਧਾਵਾ ਦੇਣ ਲਈ ਜੰਗਲ ਸਫਾਰੀ ਤੇ ਮਿਨੀ ਗੋਆ ਵਰਗੀ ਟੂਰਿਸਟ ਪਲੇਸ ਬਣਾ ਦਿੱਤੇ ਹਨ।
ਸਾਡਾ ਪਹਿਲੇ ਦਿਨੋਂ ਇਹ ਸੁਪਨਾ ਸੀ ਕਿ ਅਸੀਂ ਪੰਜਾਬ ਨੂੰ ਉਸ ਲੈਵਲ ਤੇ ਲੈ ਜਾਣਾ ਹੈ ਜਿੱਥੇ ਇਸ ਤੋਂ ਪਹਿਲਾਂ ਕਦੇ ਨਹੀਂ ਪਹੁੰਚਿਆ ਸੀ। ਆਮ ਤੌਰ ਤੇ ਫਿਲਮਾਂ ਦੇ ਵਿੱਚ ਤੁਸੀਂ ਸਰੋਂ ਦੇ ਖੇਤ ਜਾਂ ਹਰੇ ਭਰੇ ਖੇਤ ਤੁਸੀਂ ਦੇਖ ਲੈਂਦੇ ਹੋ, ਪਰ ਨਹੀਂ, ਉਹ ਤੋਂ ਬਿਨਾਂ ਵੀ ਬਹੁਤ ਕੁਝ ਹੈ।
ਪਹਿਲੀ ਜੰਗਲ ਸਫਾਰੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਨੇਚਰ ਰਿਟਰੀਟ ਚੌਹਾਲ ਹੁਸ਼ਿਆਰਪੁਰ ਦੇ ਵਿੱਚ ਆਉਣਾ ਪਵੇਗਾ, ਜਿੱਥੇ ਹਿਮਾਚਲ ਦੀ ਹੱਦ ਨਾਲ ਲੱਗਦਾ ਹੈ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਬਾਰੇ ਜਾਣੂ ਕਰਵਾਉਣ ਲਈ ਜੰਗਲ ਸਫਾਰੀ ਦੀ ਸ਼ੁਰੂਆਤ ਕੀਤੀ ਗਈ ਹੈ। ਤਕਰੀਬਨ 12 ਕਿਲੋਮੀਟਰ ਟਰੈਕ 'ਚ ਤੁਸੀਂ ਕੁਦਰਤ ਦੇ ਹਰ ਰੰਗ ਵੇਖ ਸਕਦੇ ਹੋ। ਹੁਣ ਗੱਲ ਕੀਤੀ ਜਾਵੇ ਪੰਜਾਬ 'ਚ ਦੂਜੀ ਜੰਗਲ ਸਫਾਰੀ ਦੀ ਤਾਂ ਹੁਸ਼ਿਆਰਪੁਰ 'ਚ ਪੈਂਦੀ ਟਾਂਡਾ ਉਲਮੁੜ ਦੇ ਥਾਣਾ 'ਚ ਤੁਹਾਨੂੰ ਆਉਣਾ ਪਵੇਗਾ, ਜਿੱਥੇ ਥਾਣਾ ਡੈਮ ਤੋਂ ਲੈ ਕੇ ਦੇਹਰੀਆਂ ਤੇ ਕੋਕਾਨੀਟ ਤੱਕ ਵੀ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਤੁਸੀਂ ਜੰਗਲ ਸਫਾਰੀ ਕਰ ਸਕਦੇ ਹੋ। ਪੰਜਾਬ 'ਚ ਇੱਕ ਹੋਰ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੇ ਮਿਨੀ ਗੋਆ ਦੇ ਵਿੱਚ ਆਉਣਾ ਪਵੇਗਾ।
ਪੰਜਾਬ ਖੇਤੀ ਪ੍ਰਧਾਨ ਸੂਬਾ ਆ ਤੇ ਇਸ ਦੀ ਖੇਤੀ ਇੱਕ ਤਰੀਕੇ ਦੇ ਨਾਲ ਧੰਦਾ ਨਹੀਂ, ਇਹ ਪੰਜਾਬੀਆਂ ਦੀ ਜੀਵਨ ਜਾਂਚ ਹੈ। ਵਾਕਈ ਜੀ, ਬੜੇ ਸਾਰੇ ਫਿਲਾਸਫਰ ਇਹ ਕਹਿੰਦੇ ਨੇ ਕਿ ਪੰਜਾਬ ਜਿਹੜਾ ਆ ਉਹਦੀ ਜਿਹੜੀ ਖੇਤੀਬਾੜੀ ਰੂਹ ਦੇ ਵਿੱਚ ਵਸੀ ਹੋਈ ਹੈ। ਸੋ ਇਸ ਵਾਰ ਪੰਜਾਬ ਨੂੰ ਬੜੇ ਭਿਆਨਕ ਹੜ੍ਹਾਂ ਦੀ ਮਾਰ ਪਈ ਹੈ, ਪਰ ਉਸ ਤੋਂ ਬਾਅਦ ਵੀ ਕਈ ਇਲਾਕੇ ਇੱਦਾਂ ਦੇ ਨੇ ਜਿੱਥੇ ਕਿ ਭਰਪੂਰ ਫਸਲਾਂ ਹੋਈਆਂ ਨੇ ਔਰ ਇਹ ਜਿਹੜਾ ਝੋਨੇ ਦੀ ਫਸਲ ਹੈ ਇਹਦੀ ਮੰਡੀ ਦੇ ਵਿੱਚ ਆਮਦ ਸ਼ੁਰੂ ਹੋ ਗਈ ਹੈ। ਗੱਲ ਕਰ ਰਹੇ ਹਾਂ ਮਾਲਵੇ ਦੀ। ਮਾਲਵੇ ਦਾ ਫਿਰੋਜ਼ਪੁਰ ਹੈ ਜਿੱਥੇ ਕਿ ਝੋਨੇ ਦੀ ਆਮਦ ਮੰਡੀ ਦੇ ਵਿੱਚ ਸ਼ੁਰੂ ਹੋ ਗਈ ਹੈ ਔਰ ਉੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ ਉਸ ਨੇ ਵੀ ਪੂਰੇ ਤਰੀਕੇ ਦੇ ਨਾਲ ਜਿਹੜੇ ਆ ਅਰੇਂਜਮੈਂਟ ਕਰ ਲਏ ਆ ਕਿ ਇਸ ਝੋਨੇ ਦੀ ਆਮਦ ਨੂੰ ਖਿੜੇ ਮੱਥੇ ਸਿਰ ਲਿਆ ਜਾਵੇ, ਯਾਨੀ ਕਿ ਪੂਰੇ ਤਰੀਕੇ ਨਾਲ ਅਰੇਂਜਮੈਂਟਸ ਹੋ ਗਏ ਨੇ। ਪਾਣੀ ਜਿਹੜਾ ਆ ਜਿਹੜੇ ਕਿਸਾਨ ਲੈ ਕੇ ਆਏ ਨੇ ਉਹਨਾਂ ਦੇ ਲਈ ਪਾਣੀ ਦੇ ਟੈਂਕਰ ਜਿਹੜੇ ਨੇ ਉਹ ਸਾਈਡ ਤੇ ਰੱਖੇ ਹੋਏ ਨੇ, ਲਾਈਟਸ ਦਾ ਇੰਤਜ਼ਾਮ ਹੈ। ਇਹ ਫਿਰੋਜ਼ਪੁਰ ਮੰਡੀ ਦੇ ਹਾਲ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਜਿਹੜੇ ਨੇ ਆਏ ਨੇ ਉਹ ਫਿਰੋਜ਼ਪੁਰ ਦੇ ਬਾਰਡਰ ਏਰੀਆ ਨੂੰ ਬੜੇ ਬੁਰੇ ਤਰੀਕੇ ਨਾਲ ਪ੍ਰਭਾਵਿਤ ਕਰਕੇ ਉਧਰੋਂ ਫਾਜ਼ਿਲਕਾ ਦੀ ਪੂਰੀ ਬੈਲਟ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ ਔਰ ਉਸ ਦੇ ਬਾਵਜੂਦ ਵੀ ਮਾਲਵੇ ਦੇ ਕਿਸਾਨ ਜਿਹੜੇ ਨੇ ਉਹ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਪਹੁੰਚੇ ਨੇ ਔਰ ਪ੍ਰਸ਼ਾਸਨ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਇਸ ਵਾਰ ਕਿਸੇ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ, ਸਗੋਂ ਇਹਨਾਂ ਦਾ ਜਲਦੀ ਨਿਪਟਾਰਾ ਕਰਕੇ ਇਹਨਾਂ ਨੂੰ ਸੁੱਖ ਸੁਖਾਲੀ ਆਪਦੇ ਆਪਦੇ ਘਰਾਂ ਨੂੰ ਭੇਜਿਆ ਜਾਏਗਾ, ਕਿਉਂਕਿ ਇਹ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਸਾਡੇ ਰਿਪੋਰਟਰ ਜਿਹੜੇ ਨੇ ਸਨੀ ਚੋਪੜਾ ਜੀ, ਉਹ ਉਸ ਸਮੇਂ ਮੰਡੀ ਦੇ ਵਿੱਚ ਮੌਜੂਦ ਸੀ, ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਫਿਰੋਜ਼ਪੁਰ ਦੀ ਮੰਡੀਆਂ ਦੇ ਹਾਲਾਤ ਦਿਖਾ ਦੇਣਾ ਚਾਹੁੰਦੇ ਹੈਗੇ ਆ, ਕੀ ਹਾਲਾਤ ਹੈਗੇ ਨੇ ਤੇ ਕਿਸਾਨ ਆਪਣੀ ਫਸਲ ਲੈ ਕੇ ਆਣਾ ਸ਼ੁਰੂ ਹੋ ਚੁੱਕੇ ਹੈ। ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਣੀ ਸ਼ੁਰੂ ਹੋ ਗਈ ਹੈ। ਫਿਰੋਜ਼ਪੁਰ ਦੇ ਸ਼ਹਿਰ ਦੀ ਮੰਡੀ ਦੇ ਵਿੱਚ ਖੜੇ ਹੋਏ ਆ, ਕੀ ਹਾਲਾਤ ਹੈਗੇ ਆ, ਕਿਸਾਨ ਪਹੁੰਚ ਰਹੇ ਹੈਗੇ ਆ, ਕੀ ਸਾਰਾ ਇੰਤਜ਼ਾਮਾਤ ਕੀਤੇ ਗਏ ਨੇ, ਉਹ ਸਾਰੀ ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਸ ਟਾਈਮ ਅਸੀਂ ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੇ ਵਿੱਚ ਖੜੇ ਹੋਏ ਆ ਔਰ ਕਿਸਾਨ ਮੰਡੀ ਦੇ ਵਿੱਚ ਆਣਾ ਸ਼ੁਰੂ ਹੋ ਚੁੱਕੇ ਨੇ। ਇੱਥੇ ਪਾਣੀ ਦੇ ਪੀਣ ਦੇ ਲਈ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਆ, ਵਾਟਰ ਕੂਲਰ ਜਿਹੜੇ ਨੇ ਉਹ ਰੱਖੇ ਗਏ ਆ, ਟੈਂਟ ਜਿਹੜਾ ਉਹ ਲਗਾਇਆ ਗਿਆ ਹੈਗਾ, ਲਾਈਟਾਂ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਹੈਗੇ ਨੇ। ਔਰ ਇਸ ਪਾਸੇ ਮੰਡੀ ਦੀ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਮੰਡੀ ਦੇਖ ਸਕਦੇ ਹੈਗੇ ਹੋ ਜਿਹੜੀ ਸ਼ਹਿਰ ਦੀ ਮੰਡੀ ਆ, ਵੱਖ-ਵੱਖ ਮੰਡੀਆਂ ਦੀ ਤਸਵੀਰਾਂ ਵੀ ਦਿਖਾਵਾਂਗੇ। ਜਿਹੜੀ ਜਿੱਥੇ ਪਾਣੀ ਆਇਆ ਹੈਗਾ ਸੀਗਾ ਗੱਟੀ ਰਾਜੋ ਕਿ ਉੱਥੇ ਵੀ ਮੰਡੀ ਹੈਗੀ ਆ, ਉੱਥੇ ਜਿਹੜੀ ਹੱਲੇ ਰੇਤ ਹੈਗੀ ਆ ਉਸ ਨੂੰ ਵੀ ਜਿਹੜਾ ਉਹ ਠੀਕ ਕੀਤਾ ਜਾ ਰਿਹਾ ਹੈਗਾ ਔਰ ਹਲੇ ਉੱਥੇ ਜਿਹੜਾ ਲੈ ਕੇ ਨਹੀਂ ਆਏ ਹੈਗੇ ਕਿਉਂਕਿ ਕਾਫੀ ਫਸਲ ਜਿਹੜੀ ਉੱਥੇ ਖਰਾਬ ਹੋ ਗਈ ਹੈ। ਪਰ ਸ਼ਹਿਰ ਦੀ ਮੰਡੀ ਦੀ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇੱਥੇ ਕਿਸਾਨ ਜਿਹੜਾ ਉਹ ਪਹੁੰਚ ਰਹੇ ਹੈਗੇ ਆ ਔਰ ਆਪਣੀ ਫਸਲ ਲੈ ਕੇ ਆਏ ਹੈਗੇ ਆ। ਇਹ ਤਾਂ 126 ਇਹ ਜਿਹੜੇ ਖਰੀਦ ਕੇਂਦਰ ਨੇ ਉਹ ਬਣਾਏ ਗਏ ਆ ਜਿੱਥੇ ਕਿਸਾਨ ਆਪਣੀ ਫਸਲ ਲੈ ਕੇ ਆ ਸਕਦੇ ਹੈਗੇ ਆ। ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਪੁਖਤਾ ਪ੍ਰਬੰਧ ਨੇ ਉਹ ਕੀਤੇ ਗਏ ਆ। ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਏਗੀ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਪ੍ਰੈਸ ਨੋਟ ਜਾਰੀ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ 126 ਖਰੀਦ ਕੇਂਦਰ ਜਿਹੜੇ ਨੇ ਉਹ ਬਣਾਏ ਗਏ ਆ, ਕਿਸਾਨਾਂ ਨੂੰ ਕੋਈ ਵੀ ਜਿਹੜੀ ਦਿੱਕਤ ਹੈ ਉਹ ਨਹੀਂ ਆਉਣ ਦਿੱਤੀ ਜਾਏਗੀ। ਤਾਂ ਨਾਲ ਇਹ ਵੀ ਗੱਲ ਕਹੀ ਹੈਗੀ ਹੈ ਕਿ ਜਿਹੜੀ ਰਹਿੰਦ ਖੂੰਹਦ ਹੈਗੀ ਆ, ਪਰਾਲੀ ਹੈਗੀ ਆ, ਉਸ ਨੂੰ ਅੱਗ ਵੀ ਜਿਹੜੀ ਹੈ ਉਹ ਨਾ ਲਗਾਈ ਜਾਵੇ। ਜਦੋਂ ਝੋਨੇ ਦੀ ਕਟਾਈ ਹੁੰਦੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਕਈ ਕਿਸਾਨਾਂ ਦੇ ਵੱਲੋਂ ਉਹ ਵੀ ਕਿਹਾ ਜਾ ਰਿਹਾ ਹੈਗਾ ਕਿ ਅਪੀਲ ਕੀਤੀ ਜਾ ਰਹੀ ਹੈਗੀ ਕਿ ਉਸ ਨੂੰ ਅੱਗ ਜਿਹੜੀ ਹੈ ਨਾ ਲਗਾਈ ਜਾਵੇ। ਹੁਣ ਮੰਡੀਆਂ ਦੇ ਵਿੱਚ ਇੰਤਜ਼ਾਮਾਤ ਦੀ ਗੱਲ ਕਰਦੇ ਹੈਗੇ ਨਾ, ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੇ ਵਿੱਚ ਪਾਣੀ ਦਾ ਪ੍ਰਬੰਧ ਕੀਤਾ ਗਿਆ, ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਹੈਗਾ। ਪਿਛਲੀ ਵਾਰੀ ਜਿਹੜੀ ਵੱਡੀ ਲਾਈਟਾਂ ਜਿਹੜੀਆਂ ਨੇ ਉਹ ਇੱਥੇ ਲਗਾ ਦਿੱਤੀਆਂ ਗਈਆਂ ਹੈਗੀਆਂ ਸੀਗੀਆਂ। ਤਾਂ ਹੁਣ ਝੋਨੇ ਦੀ ਫਸਲ ਦੇ ਵਿੱਚ ਇੱਥੇ ਜਦੋਂ ਪਹੁੰਚਣੀ ਸ਼ੁਰੂ ਹੋ ਗਈ ਹੈ, ਕਈ ਥਾਵਾਂ ਦੇ ਉੱਪਰ ਪੱਖੇ ਜਿਹੜੇ ਨੇ ਉਹ ਲੱਗੇ ਹੋਏ ਆ ਔਰ ਕਿਸਾਨ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ ਕਿ ਕਿੱਦਾਂ ਦੇ ਇੰਤਜ਼ਾਮਾਤ। ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਬਾਬਾ ਜੀ ਤੁਹਾਡਾ?
ਪ੍ਰੀਤਮ ਸਿੰਘ।
ਕਦੋਂ ਆਏ ਮੰਡੀ 'ਚ?
ਸਵੇਰੇ।
ਸਵੇਰੇ।
ਹਾਂ।
ਤਾਂ ਕਿਹੜੀ ਕਿਸਮ ਹੈ?
11।
11। ਤੇ ਸੁੱਕਾ?
ਸੁੱਕਾ ਸੁੱਕਾ ਬਿਲਕੁਲ।
ਅੱਛਾ, ਕਿੰਨੇ ਕਿੱਲੇ ਤੁਹਾਡੇ?
5 ਕਿੱਲੇ।
5 ਕਿੱਲੇ ਹੈ। ਤੇ ਮੰਡੀ ਦੇ ਵਿੱਚ ਹੋਰ ਕਿੰਨੀਆਂ ਕੁ ਢੇਰੀਆਂ ਆ ਗਈਆਂ ਹੋਈਆਂ?
ਵਾਹ ਵਾਹ, 8-10 ਢੇਰੀਆਂ ਆਈਆਂ, 10-12 ਢੇਰੀਆਂ।
ਹਾਂ, ਕੋਈ ਦਿੱਕਤ ਆ ਰਹੀ ਹੈ ਤੁਹਾਨੂੰ ਇੱਥੇ?
10-12 ਢੇਰੀਆਂ। ਹਜੇ ਆਈ ਅੱਜ ਪਤਾ ਲੱਗੇਗਾ ਫਿਰ।
ਪਾਣੀ ਪੂਣੀ ਦਾ ਪ੍ਰਬੰਧ ਇੱਥੇ ਕੀਤਾ ਹੈ?
ਹਾਂ, ਕੀਤਾ ਕੀਤਾ।
ਲਾਈਟਾਂ ਲੂਟਾਂ ਦਾ ਪ੍ਰਬੰਧ ਹੈਗਾ?
ਅੱਜ ਪਤਾ ਲੱਗੇਗਾ ਨਾ। ਚੱਲਦੀਆਂ ਕੀ ਹੁੰਦਾ।
ਤਾਂ ਢੇਰੀਆਂ ਆਣੀਆਂ ਸ਼ੁਰੂ ਹੋ ਗਈਆਂ ਨੇ।
ਹਾਂਜੀ ਹਾਂਜੀ।
ਤੱਕ ਇਹ ਕਿਸਾਨ ਨੇ ਤਾਂ ਇਸ ਵਾਰ ਕਿਸਾਨ ਜਿਹੜਾ, ਕਿਉਂਕਿ ਜਦੋਂ ਜਦੋਂ ਦਿਨ ਬੀਤਣਗੇ ਤਾਂ ਕਿਸਾਨ ਹੋਰ ਆਮਦ ਜਿਹੜੀ ਹੈ ਮੰਡੀਆਂ ਦੇ ਵਿੱਚ ਸ਼ੁਰੂ ਹੋ ਜਾਣੀ ਹੈਗੀ ਹੈ। ਪੰਜਾਬ ਸਰਕਾਰ ਦੇ ਵੱਲੋਂ 16 ਤਰੀਕ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੋਈ ਹੈ। ਫਿਰੋਜ਼ਪੁਰ ਦੀ ਮੰਡੀ ਦੇ ਵਿੱਚ ਹੁਣ ਕਿਸਾਨ ਪਹੁੰਚਣਾ ਸ਼ੁਰੂ ਹੋ ਗਏ ਨੇ। ਆਪਣੀ ਫਸਲ ਦੀ ਕਟਾਈ ਕਰਕੇ ਕਿਸਾਨ ਆਪਣੀ ਫਸਲ ਦੀ ਜਿਹੜੀ ਆ ਮੰਡੀਆਂ ਦੇ ਵਿੱਚ ਲੈ ਕੇ ਆ ਰਹੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।